ਉਹ ਭੈਣ ਦਾ ਲੋੜਾ। ਉਹ ਭੈਣ ਦੇ ਲੋੜਾ, ਭੱਜ ਜੋ, ਪਾਗਲ ਆ ਇਹ, ਭੱਜ ਜੋ।
ਪਾਗਲ ਹੈ।
ਪਾਗਲ ਆ, ਭੱਜ ਜੋ ਭੈਣ ਚੋਦ, ਭੱਜ ਜੋ। ਇਹ ਗੋਲੀ ਮਾਰੂਗਾ, ਭੱਜ ਜੋ। ਪੰਜ ਛੇ ਬੰਦਿਆਂ ਦੇ ਇਹ ਫਾਇਰ ਕਰਿਆ ਨੇ, ਭੱਜ ਜੋ ਭੈਣ ਦੇ ਲੋੜਿਓ। ਉਹ ਭੈਣ ਦੇ ਲੋੜੋ, ਭੱਜ।
ਚਾਬੀ ਖੋਲੀ, ਚਾਬੀ ਖੋਲੀ।
ਉਹ ਭੈਣ ਚੋ, ਤੁਸੀਂ ਸਾਈਡ 'ਤੇ ਹੋ ਜਾਓ। ਉਹ ਭੈਣ ਦੇ ਲੋ-
ਅੱਗੇ ਤੋਂ ਹੋਲੇ ਤੋਂ।
ਉਹ ਭੱਜ ਜੋ ਭੈਣ ਦੇ ਲੋੜਿਓ। ਉਹ ਭੈਣ ਦੇ ਲੋੜੋ, ਭੱਜ ਜੋ, ਸਾਈਡ ਤੇ ਹੋ ਜਾਓ। ਉਹ ਸਾਈਡ ਤੇ ਹੋ ਜਾਓ ਭੈਣ ਦੇ ਲੋੜੋ, ਸਾਈਡ 'ਤੇ ਹੋ ਜਾਓ, ਭੱਜ ਜਾਓ, ਪਾਗਲ ਹੈ। ਉਹ ਪਾਗਲ ਆ ਇਹ, ਸਾਈਡ ਤੇ ਹੋ ਜਾਓ, ਗੋਲੀ ਮਾਰੂਗਾ। ਮੈਂ ਤਾਂ ਉਹ
ਜੋ ਅੱਜ ਸਾਡੇ ਚੌਂਕੀ ਇੰਚਾਰਜ ਬਹਿਣੀ ਵਾਲੇ ਐਸਆਈ ਗੁਰਦੀਪ ਸਿੰਘ ਪਾਸ ਗੁਰਪ੍ਰੀਤ ਸਿੰਘ ਪੁੱਤਰ ਬਲਦੇਵ ਸਿੰਘ, ਜੋ ਝੰਡੂਕੇ ਦਾ ਰਹਿਣ ਵਾਲਾ ਤੇ ਜਿਹੜਾ ਹੁਣ ਮਾਨਸਾ ਰਹਿ ਰਿਹਾ ਇਸ ਵੇਲੇ, ਉਹ ਸੱਤ ਅੱਠ ਤਰੀਕ ਜਿਹੜਾ ਹੈਗਾ ਫਰਵਰੀ ਮਹੀਨੇ ਦੀ ਦਰਮਿਆਨੀ ਰਾਤ ਨੂੰ ਆਪਣੇ ਘਰੋਂ ਵਾਇਆ ਰਮਦਿੱਤਿਆ ਚੌਂਕ ਤਲਵੰਡੀ ਸਾਹਿਬ ਹੋ ਕੇ ਮੁਕਤਸਰ ਜਾਣਾ ਚਾਹੁੰਦਾ ਸੀ, ਤਾਂ ਉਹਨੂੰ ਰਮਦਿੱਤਿਆ ਚੌਂਕ 'ਚ ਕੋਈ ਵਰਦੀਧਾਰੀ ਕਰਮਚਾਰੀ ਜਿਹੜਾ ਹੈ ਉਹ ਮਿਲਿਆ। ਉਹਨੇ ਉਹਨੂੰ ਲਿਫਟ ਲੈਣ ਲਈ ਇਸ਼ਾਰਾ ਕੀਤਾ ਤਾਂ ਉਹਨੇ ਇਨਸਾਨੀਅਤ ਦੇ ਨਾਤੇ ਉਹਨੂੰ ਮੁਲਾਜ਼ਮ ਜੋ ਵਰਦੀ ਖੜਾ ਸਮਝ ਕੇ ਲਿਫਟ ਦਿੱਤੀ। ਤਾਂ ਅੱਗੇ ਜਿਹੜਾ ਹੈਗਾ ਮੂਸੇ ਪਿੰਡ ਦੇ ਕੋਲੇ ਜਾ ਕੇ ਜਾਂ ਮੂਸਾ ਅੱਡਾ ਕ੍ਰਾਸ ਕਰਕੇ ਉਹਦੇ ਨਾਲ ਉਹਨੇ ਹੱਥੋਂ ਪਾਈ ਕੀਤੀ, ਉਹਦੀ ਮਾਰਕੁੱਟ ਕੀਤੀ ਤੇ ਉਹਦਾ ਲਾਇਸੈਂਸੀ ਵੈਪਨ ਜਿਹੜਾ ਉਹਦੀ ਗੱਡੀ ਇਨੋਵਾ ਦੇ ਵਿੱਚ ਸੀਗਾ ਉਹ ਖੋਹ ਲਿਆ। ਉਹਦਾ ਲਾਇਸੈਂਸ ਤੇ ਉਹਦੇ ਜਿਹੜੇ ਹੈ ਰੌਂਦ, ਮੋਬਾਈਲ, ਉਹਦਾ ਹੋਰ ਸਮਾਨ ਤੇ ਉਹਦੀ ਇਨੋਵਾ ਗੱਡੀ ਉਹਨੂੰ ਕੁੱਟਮਾਰ ਕਰਕੇ ਖੋਹ ਕੇ ਭੱਜਣ ਲੱਗਾ ਸੀ। ਤਾਂ ਜਦੋਂ ਉਹ ਗੁਰਪ੍ਰੀਤ ਸਿੰਘ ਨੇ ਇਸ ਸੰਬੰਧੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਦੇ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ, ਜਿਹਦੇ ਤੋਂ ਉਹਨੇ ਆਪਣੇ ਆਪ ਨੂੰ ਨੀਵਾਂ ਹੋ ਕੇ ਬਚਾਇਆ। ਤਾਂ ਉਹ ਕੁੱਟਮਾਰ ਕਰਕੇ ਜਿਹੜਾ ਉਹਨੂੰ ਸੁੱਟ ਕੇ ਗੱਡੀ ਲੈ ਕੇ ਫਰਾਰ ਹੋ ਗਿਆ। ਇਹ ਸਾਰੇ ਮਾਮਲੇ ਬਾਰੇ ਜਦੋਂ ਸਾਡੇ ਧਿਆਨ ਚ ਆਇਆ ਤਾਂ ਮੈਂ ਇਹ ਸਾਰੀ ਗੱਲ ਜਿਹੜੇ ਸਾਰੇ ਹਾਲਾਤ ਉੱਚ ਅਫਸਰਾਂ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਭਗੀਰਥ ਸਿੰਘ ਮੀਨਾ ਆਈਪੀਐਸ ਐਸਐਸਪੀ ਮਾਨਸਾ ਜੀ ਦੇ ਧਿਆਨ ਚ ਲਿਆਂਦੇ।
ਤਾਂ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਐਸ ਪੀ ਡੀ ਸ਼੍ਰੀ ਮਨਮੋਹਨ ਸਿੰਘ ਔਲਖ ਦੀ ਅਗਵਾਈ ਦੇ ਵਿੱਚ ਇਸ ਮਾਮਲੇ ਸੰਬੰਧੀ ਇਹਦਾ ਬਿਆਨ ਜੋ ਲਿਖਿਆ ਸੀ, ਉਹਦੇ ਆਧਾਰ ਤੇ ਮੁਕੱਦਮਾ ਜਿਹੜਾ ਹੈਗਾ ਜੁਰਮ ਤਿੰਨ ਸੌ ਨੌ ਦੋ, ਇੱਕ ਸੌ ਨੌ, ਇੱਕ ਸੌ ਪੰਦਰਾਂ ਬਰੈਕਟ ਦੋ ਬੀ ਐਨ ਐਸ ਪੱਚੀ ਚੁਰੰਜਾ ਉਣਾਹਠ ਅਸਲਾ ਐਕਟ ਤਹਿਤ ਥਾਣਾ ਸਦਰ ਮਾਨਸਾ ਦਰਜ ਰਜਿਸਟਰ ਕਰਨ ਲਈ ਜਿਹੜਾ ਹੈਗਾ ਉਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹਦੇ ਵਿੱਚ ਜਿਹੜਾ ਹੈਗਾ ਇਹ ਦੋਸ਼ੀ ਧੰਨਾ ਸਿੰਘ ਪੁੱਤਰ ਕੌਰ ਸਿੰਘ ਵਾਸੀ ਸਿੰਘੋ, ਹਾਲ ਆਬਾਦ ਰੋੜੀ, ਜ਼ਿਲ੍ਹਾ ਸਿਰਸਾ, ਹਰਿਆਣਾ ਦਾ ਰਹਿਣ ਵਾਲਾ ਤਸਦੀਕ ਹੈ, ਜੋ ਸਾਡੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਮਾਨਸਾ ਦੇ ਵਿੱਚ ਜਿਹੜਾ ਹੈਗਾ ਓ ਆਰ ਪੀ ਰੈਂਕ ਦੇ ਵਿੱਚ ASI ਰੈਂਕ ਦੇ ਡਿਊਟੀ ਕਰ ਰਿਹਾ ਜੋ ਮਾਨਸਾ ਪੁਲਿਸ ਦੇ ਵਿੱਚ। ਤਾਂ ਇਸ ਘਟਨਾ ਸੰਬੰਧੀ ਜੋ ਪੀੜਤ ਗੁਰਪ੍ਰੀਤ ਸਿੰਘ ਹੈ, ਇਹਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਮਾਮਲੇ ਦੀ ਜਿਹੜੀ ਹੈ ਜਾਂਚ ਡੂੰਘਾਈ ਨਾਲ ਹਰ ਪੱਖੋਂ ਟੈਕਨੀਕਲ ਤੌਰ ਤੇ, ਵਿਗਿਆਨਕ ਤੌਰ ਤੇ ਜਿਹੜੀ ਹੈਗੀ ਆ ਉਹ ਵਿਗਿਆਨਕ ਤੱਥਾਂ ਦੇ ਆਧਾਰ ਤੇ ਮੁਕੰਮਲ ਕੀਤੀ ਜਾਵੇਗੀ ਤੇ ਸੰਬੰਧਿਤ ਜਿਹੜਾ ਦੋਸ਼ੀ ਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜਿਹੜਾ ਹੈ ਰਿਮਾਂਡ ਅਦਾਲਤ ਪੇਸ਼ ਕੀਤਾ ਜਾਏਗਾ। ਇਸ ਮਾਮਲੇ ਸੰਬੰਧੀ ਜੋ ਹੁਣ ਤੱਕ ਸਾਡੇ ਪਾਸ ਪੀੜਤ ਧਿਰ ਵੱਲੋਂ ਜਾਂ ਇਸ ਮਾਮਲੇ ਸੰਬੰਧੀ ਕਿਸੇ ਹੋਰ ਵੱਲੋਂ ਨਾ ਤਾਂ ਕੋਈ ਲਿਖਤੀ ਸ਼ਿਕਾਇਤ ਪੁਲਿਸ ਸਟੇਸ਼ਨ ਸਦਰ ਮਾਨਸਾ ਜਾਂ ਚੌਕੀ ਬਹਿਣੀਵਾਲ ਜਾਂ ਕਿਸੇ ਹੋਰ ਅਫਸਰ ਦੇ ਲਿਖੀ ਗਈ ਹੈ ਤੇ ਨਾ ਹੀ ਪੀੜਤ ਧਿਰ ਵੱਲੋਂ ਕੋਈ ਇਸ ਸੰਬੰਧੀ ਬਿਆਨ ਲਿਖਾਇਆ ਗਿਆ, ਜਦਕਿ ਪੀੜਤ ਦਾ ਕਹਿਣਾ ਹੈ ਕਿ ਉਹ ਨੌ ਦੋ ਨੂੰ ਜਿਹੜਾ ਹੈ ਕੱਲ੍ਹ ਸਿਵਲ ਹਸਪਤਾਲ ਦਾਖਲ ਹੋਏ ਸੀਗੇ ਮਾਨਸਾ ਦੇ ਵਿੱਚ। ਉੱਥੇ ਸਾਡਾ ਜਿਹੜਾ ਪੁਲਿਸ ਅਫਸਰ ਉਹਦੇ ਬਿਆਨ ਲੈਣ ਗਿਆ ਸੀ, ਉਸ ਟਾਈਮ ਤੇ ਉਹਨਾਂ ਨੇ ਲੈ ਕੇ ਇਸ ਕਰਕੇ ਉਹਨਾਂ ਨਾਲ ਤਾਲਮੇਲ ਨਹੀਂ ਹੋ ਸਕਿਆ। ਅੱਜ ਉਹਨਾਂ ਨਾਲ ਤਾਲਮੇਲ ਕਰਕੇ ਉਹਨਾਂ ਨਾਲ ਜਿਹੜੀ ਇਹ ਘਟਨਾ ਹੋਈ ਹੈ, ਇਸ ਸੰਬੰਧੀ ਜੋ ਉਹਨਾਂ ਨੇ ਬਿਆਨ ਲਿਖਾਇਆ ਉਹ ਬਿਆਨ ਲਿਖ ਕੇ ਇਸ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇਗੀ। ਇਹ ਜਿਹੜਾ ਹੈਗਾ ਧਾਰਾ ਤਿੰਨ ਸੌ ਨੌ ਬਰੈਕਟ ਦੋ, ਇੱਕ ਸੌ ਨੌ ਤੇ ਇੱਕ ਸੌ ਪੰਦਰਾਂ ਬਰੈਕਟ ਦੋ ਬੀ ਐਨ ਐਸ ਪੱਚੀ ਚੌਦਾਂ ਉਣਾਹਠ ਅਸਲਾ ਐਕਟ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਹੈ।
ਉਹ ਭੈਣ ਦਾ ਲੋੜਾ, ਉਹ ਭੈਣ ਦੇ ਲੋੜਾ, ਭੱਜ ਜੋ, ਪਾਗਲ ਆ ਇਹ, ਭੱਜ ਜੋ,
ਤਾਂ ਇਹਦੇ ਜਿਹੜਾ ਸਮਾਨ ਖੋਹਿਆ ਗਿਆ ਉਹਦੇ
ਪਾਗਲ ਹੈ, ਚਾਬੀ ਖੋਹ ਲਈ ਭੈਣ ਚੋਦ।
ਪਾਗਲ ਆ, ਭੱਜ ਜੋ, ਭੈਣ ਚੋਦ ਭੱਜ ਜੋ, ਇਹ ਗੋਲੀ ਮਾਰੂਗਾ, ਭੱਜ ਜੋ।
ਜਲਦੀ ਕਾਬੂ ਕਰਕੇ ਉਹਦੇ ਤੋਂ ਬਰਾਮਦ ਕਰਾਇਆ ਜਾ ਰਿਹਾ ਹੈ ਤੇ ਪੀੜਤ ਨੂੰ ਇਨਸਾਫ ਦਿੱਤਾ
ਪੰਜ ਛੇ ਬੰਦਿਆਂ ਦੇ ਇਹ ਫਾਇਰ ਕਰਿਆ ਨੇ, ਭੱਜ ਜੋ ਭੈਣ ਦੇ ਲੋੜਿਓ। ਉਹ ਭੈਣ ਦੇ ਲੋੜੋ, ਭੱਜ।
ਚਾਬੀ ਖੋਹ ਲਈ, ਚਾਬੀ ਖੋਹ ਲਈ, ਚਾਬੀ ਖੋਹ ਲਈ।
ਉਹ ਭੈਣ ਚੋ, ਤੁਸੀਂ ਸਾਈਡ 'ਤੇ ਹੋ ਜਾਓ।
ਅਗਰ ਕੋਈ ਐਸੀ ਵਾਰਦਾਤ ਸਾਡੇ
ਉਹ ਭੈਣ ਦੇ
ਕਿੱਥੇ ਤੂੰ ਚਾਬੀ ਖੋਹ ਤੂੰ।
ਮਾਨਸਾ ਸਾਹਿਬ ਦੇ ਵਿੱਚ ਜਾਂ ਸਦਰ ਦੇ ਵਿੱਚ ਹੋਈ ਹੋਊਗੀ ਜਾਂ ਮਾਨਸਾ ਦੇ ਹੋਊਗੀ, ਤਾਂ ਉਹਦੇ ਸੰਬੰਧੀ ਜਿਹੜਾ ਹੈਗਾ ਜੋ ਵੀ ਵੀਡੀਓ ਸਾਹਮਣੇ ਆਉਂਦੀ ਹੈ ਉਹਦੀ ਵੀ ਜਿਹੜੀ ਹੈ ਡੂੰਘਾਈ ਨਾਲ ਜਾਂਚ ਕਰਕੇ ਉਸ ਤੇ ਵੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਉਹ ਭੱਜ ਜੋ ਭੈਣ ਦੇ ਲੋੜਿਓ। ਉਹ ਭੈਣ ਦੇ ਲੋੜੋ, ਭੱਜ ਜਾਓ, ਸਾਈਡ ਤੇ ਹੋ ਜਾਓ। ਉਹ ਸਾਈਡ ਤੇ ਹੋ ਜਾਓ ਭੈਣ ਦੇ ਲੋੜੋ, ਸਾਈਡ 'ਤੇ ਹੋ ਜਾਓ, ਭੱਜ ਜਾਓ, ਪਾਗਲ ਹੈ ਉਹ, ਪਾਗਲ ਹੈ ਇਹ, ਸਾਈਡ ਤੇ ਹੋ ਜਾਓ, ਗੋਲੀ ਮਾਰੂਗਾ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਚਾਹੁੰਦਾ ਕੋਈ ਵਿਅਕਤੀ ਜੋ ਕਾਨੂੰਨ ਤੋੜਦਾ ਹੈ, ਕਾਨੂੰਨ ਭੰਗ ਕਰਦਾ ਹੈ, ਤਾਂ ਉਹ ਕਾਨੂੰਨ ਸਭ ਦੇ ਲਈ ਬਰਾਬਰ ਹੈ, ਤਾਂ ਉਹਨੂੰ ਕਾਨੂੰਨ ਦਾ ਜ਼ਰੂਰ ਅਗਵਾਈ ਜਾਵੇ।